ਪੁਲਿਸ ਥਾਣਾ ਗੜ੍ਹਦੀਵਾਲਾ ਅਧੀਨ ਪੈਂਦੇ ਪਿੰਡ ਧੁੱਗਾ ਕਲਾਂ ਦੇ ਦੋ ਨੌਜਵਾਨਾਂ ਤੇ ਹੋਏ ਜਾਨਲੇਵਾ ਹਮਲੇ ਤੋਂ 2 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਗੜ੍ਹਦੀਵਾਲਾ ਪੁਲਿਸ ਵੱਲੋਂ ਹਮਲਾਵਰਾਂ ਨੂੰ ਹੁਣ ਤੱਕ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਦੇ ਵਿਰੋਧ ਵਿੱਚ ਪਿੰਡ ਧੁੱਗਾ ਕਲਾਂ ਵਾਸੀਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਹਮਲੇ ਦਾ ਸ਼ਿਕਾਰ ਹੋਏ ਪਿੰਡ ਧੁੱਗਾ ਕਲਾਂ ਦੇ ਦੋ ਸਕੇ ਭਰਾਵਾਂ ਵਿਜੇ ਕੁਮਾਰ ਅਤੇ ਜੋਰਾਵਰ ਸਿੰਘ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਗਈ। ਉਹਨਾਂ ਨੇ FIR ਵਿੱਚ ਨਾਮਜ਼ਦ ਹਮਲਾਵਰਾਂ ਤੇ ਉਹਨਾਂ ਨਾਲ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਕੁਝ ਹੋਰ ਅਣਪਛਾਤਿਆਂ ਨੂੰ ਗ੍ਰਿਫਤਾਰ ਕਰਨ ਲਈ ਕਾਤਲਾਨਾ ਹਮਲਾ ਕਰਨ ਲਈ ਸਖਤ ਸਜ਼ਾਵਾਂ ਦੇ ਕੇ ਇਨਸਾਫ ਦਿਵਾਉਣ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਢਿੱਲੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਕਰਕੇ ਹਮਲਾਵਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹਨਾਂ ਦੱਸਿਆ ਕਿ ਹਮਲਾਵਰਾਂ ਵੱਲੋਂ ਜਾਤੀ ਸੂਚਕ ਸ਼ਬਦ ਬੋਲ ਕੇ ਬਦਸਲੂਕੀ ਵੀ ਕੀਤੀ ਗਈ, ਲੇਕਿਨ ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਹਮਲਾਵਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਅਸਫਲ ਰਹਿਣ ਕਰਕੇ ਪੀੜਤ ਪਰਿਵਾਰ ਤੇ ਪਿੰਡ ਵਾਸੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਸਾਬਕਾ ਸੰਸਦੀ ਸਕੱਤਰ ਦੇਸ਼ਰਾਜ ਧੁੱਗਾ, ਵਿਜੇ ਕੁਮਾਰ, ਜੋਰਾਵਰ ਸਿੰਘ, ਈਸ਼ਵਰ ਸਿੰਘ ਧੁੱਗਾ ਤੇ ਹੋਰਨਾਂ ਪਿੰਡ ਵਾਸੀਆਂ ਨੇ ਜ਼ਿਲ੍ਹਾ ਪੁਲਿਸ ਕਪਤਾਨ ਸ਼੍ਰੀ ਸੰਦੀਪ ਮਲਿਕ ਕੋਲ ਗੁਹਾਰ ਲਗਾਉਂਦਿਆਂ ਕਿਹਾ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਤੁਰੰਤ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਹਮਲਾ ਕਰਨ ਵਾਲੇ ਹਮਲਾਵਰਾਂ ਤੇ ਉਹਨਾਂ ਨਾਲ ਅਣਪਛਾਤਿਆਂ ਦੀ ਭਾਲ ਕਰਨ ਉਪਰੰਤ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਵੀ ਕੀਤੀ, ਤਾਂ ਜੋ ਪੀੜਤ ਪਰਿਵਾਰ ਨੂੰ ਰਾਹਤ ਮਿਲ ਸਕੇ। ਇਸ ਸੰਬੰਧੀ ਜਦੋਂ ਗੜ੍ਹਦੀਵਾਲਾ ਦੇ SHO Satpal Singh Bajwa ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਪੂਰੀ ਗੰਭੀਰਤਾ ਨਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਕਤ ਮਾਮਲੇ ਵਿੱਚ ਸੰਬੰਧੀ ਪੀੜਤਾਂ ਦੇ ਬਿਆਨ ਤੇ ਚਾਰ ਵਿਅਕਤੀਆਂ ਤੇ ਬਾਈ ਨੇਮ ਅਤੇ ਪੰਜ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਦੋ ਵਿਅਕਤੀ ਆਪਣੀ ਜ਼ਮਾਨਤ ਕਰਵਾ ਚੁੱਕੇ ਹਨ। ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪੀੜਤ ਵਿਅਕਤੀਆਂ ਦੀ MLR ਆਉਣ 'ਚ ਵਾਧਾ ਜੁਰਮ ਤਹਿਤ ਰਿਪੋਰਟ ਦਰਜ ਕਰ ਦਿੱਤੀ ਗਈ ਹੈ। ਪੁਲਿਸ ਵੱਲੋਂ ਇਸ ਮਾਮਲੇ ਵਿੱਚ ਕੋਈ ਢਿੱਲ ਮੱਠ ਨਹੀਂ ਵਰਤੀ ਜਾ ਰਹੀ। ਜੋ ਪੁਲਿਸ ਤੇ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾਉਣ ਦੇ ਦੋਸ਼ ਲਗਾਏ ਜਾ ਰਹੇ ਹਨ, ਉਹ ਬੇਬੁਨਿਆਦ ਹਨ। ਪੀੜਤਾਂ ਨੂੰ ਇਨਸਾਫ ਦਿਵਾਉਣ ਲਈ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਨਗਰ ਨਿਵਾਸੀ ਇੱਥੇ ਇਕੱਤਰਤ ਹੋਏ ਆ। 1 ਮਾਰਚ ਨੂੰ ਸਾਡੇ ਨਗਰ ਦੇ ਦੋ ਨੌਜਵਾਨਾਂ ਨੂੰ ਉਹਨਾਂ ਦੇ ਘਰ ਦੁਕਾਨ ਦੇ ਵਿੱਚ ਆਣ ਕੇ ਤਿੰਨ ਪਿੰਡ ਦੇ ਨੌਜਵਾਨ, ਚਾਰ ਬਾਹਰੋਂ ਲਿਆ ਕੇ ਉਹਨਾਂ ਨੇ ਇਹਨਾਂ ਤੇ ਕਾਤਲਾਨਾ ਹਮਲਾ ਕੀਤਾ ਔਰ ਸਾਰੇ ਨਗਰ ਨੇ ਰਲ ਕੇ ਇਹਨਾਂ ਦੀ ਹਰ ਤਰ੍ਹਾਂ ਹੈਲਪ ਕੀਤੀ। ਲੇਕਿਨ ਪੁਲਿਸ ਦਾ ਜਿਹੜਾ ਰਵੱਈਆ, ਉਹ ਬਹੁਤ ਮਾੜਾ ਰਿਹਾ ਔਰ ਅੱਜ ਤੱਕ ਉਹ ਬੰਦੇ ਗ੍ਰਿਫਤਾਰ ਨਹੀਂ ਕੀਤੇ ਗਏ। ਇੱਥੋਂ ਤੱਕ ਕਿ ਜਿਹੜੀ ਜੁਰਮ ਵਾਧੇ ਦੀ ਰਿਪੋਰਟ ਉਹ ਵੀ ਲੈਣ ਨਹੀਂ ਜਾਂਦੇ ਰਹੇ। ਬੜੀ ਮੁਸ਼ਕਲ ਦੇ ਨਾਲ ਉਹ ਰਿਪੋਰਟ 26 ਤਰੀਕ ਨੂੰ ਜੁਰਮ ਵਾਧਾ ਵੀ ਹੋ ਗਿਆ, ਲੇਕਿਨ ਅੱਜ ਵੀ ਉਹ ਬੰਦੇ ਜਿਹੜੇ ਆ ਉਹ ਗ੍ਰਿਫਤਾਰ ਨਹੀਂ ਕੀਤੇ। ਔਰ ਇਸ ਕਰਕੇ ਸਾਰਿਆਂ ਨੇ ਫੈਸਲਾ ਕੀਤਾ ਕਿ ਜੇ ਐਤਵਾਰ ਤੱਕ ਬੰਦੇ ਗ੍ਰਿਫਤਾਰ ਨਹੀਂ ਕਰਨਗੇ ਠੀਕ ਆ, ਨਹੀਂ ਤਾਂ ਸੋਮਵਾਰ ਨੂੰ ਗੜ੍ਹਦੀ ਵਾਲੇ ਜਿਹੜਾ ਘਿਰਾਓ ਕੀਤਾ ਜਾਊਗਾ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ।
ਸਰ, ਕੋਈ ਇਹਦੀ ਜਿਹੜੀ ਇਹ ਲੜਾਈ ਝਗੜੇ ਦੀ ਸੀਸੀਟੀਵੀ ਸਾਹਮਣੇ ਆਈ ਹੈ?
ਉਹ ਹੈਗੀ ਆਉਂਦਿਆਂ ਦੀ ਵੀ, ਜਦੋਂ ਬੰਦੇ ਆਏ ਘਰੋਂ ਤੇ ਜਦੋਂ ਇਹਨਾਂ ਨੂੰ ਹਮਲਾ ਕਰਕੇ ਗਿਆ ਉਦੋਂ ਵੀ, ਵਾਪਸ ਜਾਂਦਿਆਂ ਦੀ ਵੀ ਹੈ।
ਤੇ ਅਸਲੀਅਤ ਦੇ ਵਿੱਚ ਮਸਲਾ ਕੀ ਸੀ ਲੜਾਈ ਦੀ ਵਜ੍ਹਾ?
ਮਸਲਾ ਇਹ ਹੈ ਕਿ ਇਹਨਾਂ ਦੀ ਆਪਣੀ ਛੋਟੀ ਜਿਹੀ ਦੁਕਾਨ ਆ ਔਰ ਜਿਹੜੇ ਪਿੰਡ ਦੇ ਦੋ ਨੌਜਵਾਨ ਉਹ ਉਧਾਰ ਲੈਣ ਆਏ ਇਹਨਾਂ ਤੋਂ। ਇਹਨਾਂ ਨੂੰ ਉਧਾਰ ਲੈਣ ਤੋਂ ਨਾ ਕੀਤਾ। ਇਹਨਾਂ ਕਿਹਾ ਸਾਡੀ ਛੋਟੀ ਜਿਹੀ ਦੁਕਾਨ ਆ ਤੇ ਅਸੀਂ ਦੇ ਨਹੀਂ ਸਕਦੇ। ਇਹਨਾਂ ਨੇ ਪਹਿਲਾਂ ਤਾਂ ਜਾਤੀ ਸੂਚਕ ਹੋਲੇ ਗਾਲਾਂ ਕੱਢੀਆਂ, ਦੁਬਾਰਾ ਫਿਰ ਦੂਏ ਦਿਨ ਪਲਾਨਿੰਗ ਬਣਾ ਕੇ, ਕੁਦਰਤੀ ਗੱਲ ਹੈ ਕਿ ਉਦੋਂ ਡੇਰਾ ਜਿਹੜਾ ਬਾਬਾ ਨਾਨਕ ਨੂੰ ਸੰਗ ਜਾਂਦਾ, ਸਾਰੀ ਸੰਗਤ ਉੱਥੇ ਗਈ ਸੀ, ਨਹੀਂ ਮੌਕਾ ਭਾਲ ਕੇ ਉਹ ਟਾਈਮ ਨਿਸ਼ਚਿਤ ਕੀਤਾ ਸ਼ਾਮ ਦਾ। ਫਿਰ ਆਣ ਕੇ ਕਿਹਾ ਵੀ ਨਿਕਲੋ ਕੁੱਤੇ ਚਮਾਰੋ, ਅੱਜ ਤੁਹਾਨੂੰ ਦੱਸਦੇ ਦੁਕਾਨ 'ਚ ਉਧਾਰ ਕਿੱਦਾਂ ਨਹੀਂ ਦੇਈਦਾ। ਔਰ ਇੱਥੇ ਤੱਕ ਨਹੀਂ, ਖਾਲਿਸਤਾਨ ਦੇ ਨਾਅਰੇ ਲਾ ਕੇ ਵੀ ਪਿੰਡ 'ਚ ਦਹਿਸ਼ਤ ਫੈਲਾ ਕੇ ਗਏ। ਸੋ ਇਸ ਕਰਕੇ ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਪ੍ਰਸ਼ਾਸਨ ਨਾਲ ਤੁਹਾਡੀ ਗੱਲ ਹੋਈ ਹੈ ਕੋਈ ਐਸਐਚਓ ਸਾਹਿਬ ਨਾਲ?
ਐਸਐਚਓ ਸਾਹਿਬ ਨੇ ਇੱਕ ਵਾਰੀ ਨਹੀਂ, ਬਹੁਤ ਵਾਰੀ ਪਿੰਡ ਦੇ 100-100 150-150 ਬੰਦਾ ਇਕੱਠਾ ਹੋ ਕੇ ਥਾਣੇ ਜਾਂਦੇ ਰਹੇ ਆ। ਬਸ ਉਹ ਕਹਿੰਦੇ ਅੱਜ ਹੋ ਗਿਆ ਜੀ, ਕੱਲ ਹੋ ਗਿਆ ਜੀ, ਅੱਜ ਹੋ ਗਿਆ ਜੀ, ਕੱਲ ਹੋ ਗਿਆ।
ਹੁਣ ਤੁਹਾਡੀ ਅਗਲੀ ਜਿਹੜੀ ਰਣਨੀਤੀ ਕੀ ਹੈ ਜੇ ਤੁਹਾਡਾ ਐਸਐਚਓ ਸਾਹਿਬ ਨਹੀਂ ਸੁਣਦੇ?
ਜੇ ਐਤਵਾਰ ਤੱਕ ਨਹੀਂ ਸੁਣਦੇ ਫਿਰ ਅਸੀਂ ਘਿਰਾਓ ਕਰਾਂਗੇ ਪ੍ਰਸ਼ਾਸਨ ਦਾ, ਗੜ੍ਹਦੀ ਵਾਲੇ।
ਤੇ ਕੀ ਮਾਮਲਾ ਸਾਰਾ ਜਿਹੜੀ ਇਕੱਠ ਕੀਤਾ?
ਮੇਰਾ ਨਾਮ ਵਿਜੇ ਕੁਮਾਰ ਤੇ ਮੇਰੇ ਭਰਾ ਦਾ ਨਾਮ ਜੋਰਾਵਰ ਸਿੰਘ। ਸਾਡੀ ਪਿੰਡ ਵਿੱਚ ਇੱਕ ਛੋਟੀ ਜਿਹੀ ਦੁਕਾਨ ਆ ਤੇ ਸਾਡੇ ਪਿੰਡ ਦੇ ਦੋ ਮੁੰਡੇ ਸੁਖਪ੍ਰੀਤ ਸਿੰਘ ਤੇ ਮੰਨਾ ਦੁਕਾਨ ਤੇ ਸਮਾਨ ਲੈਣ ਆਏ, ਤਕਰੀਬਨ 8 ਵਜੇ ਦੀ ਰਾਤ ਦੀ ਗੱਲ ਆ। ਤੇ ਉਹਨਾਂ ਨੇ ਉਧਾਰ ਮੰਗਦੇ, ਉਧਾਰ ਤੋਂ ਨਾ ਕਰਤੀ ਤੇ ਉਹਨਾਂ ਨੇ ਸਾਡੇ ਤੋਂ ਸਮਾਨ ਚੋਰੀ ਚੱਕਿਆ, ਨਾਲੇ ਦੁਕਾਨੋਂ ਤੇ ਨਾਲੇ ਸਾਨੂੰ ਧਮਕੀਆਂ ਦੇ ਗਏ। ਤੇ ਦੂਏ ਦਿਨ ਹੋਰ ਤਿੰਨ ਚਾਰ ਮੁੰਡੇ ਲਿਆ ਕੇ ਸਾਡੇ ਨਾਲ ਵਾਰਦਾਤ ਕੀਤੀ, ਨਾਲੇ ਪਿੰਡ ਵਿੱਚ ਤੇ ਨਾਅਰੇਬਾਜ਼ੀ ਦੇ ਲਾ ਕੇ ਗਏ, ਆਪਣੇ ਜਾਤੀਵਾਦ ਬਾਰੇ ਨਾਅਰੇ ਲਾ ਗਏ ਤੇ ਸਾਨੂੰ ਕਿਰਪਾਨਾਂ ਨਾਲ ਕੁੱਟਿਆ ਦੋਹਾਂ ਭਰਾਵਾਂ ਨੂੰ।
ਹਾਂਜੀ, ਉਹ ਦੋ ਜਣੇ ਸੀ ਜਾਂ ਫਿਰ ਉਸ ਤੋਂ ਇਲਾਵਾ ਕੋਈ ਹੋਰ ਵੀ?
ਉਹਨਾਂ ਨਾਲ ਦੂਏ ਦਿਨ ਹੋਰ ਵੀ ਬਾਹਰਲੇ ਵੀ ਚਾਰ ਜਣ ਮੁੰਡੇ ਆ, ਸੱਤ ਜਣੇ ਸੀ ਟੋਟਲ।
ਹੁਣ ਤੱਕ ਪੁਲਿਸ ਤੁਹਾਡੀ ਕਿੰਨੀ ਕੁ ਮਦਦ ਕਰਦੀ?
ਸਾਡੇ ਲਈ ਕੋਈ ਵੀ ਕਾਰਵਾਈ ਨਹੀਂ ਕਰ ਰਹੀ ਪੁਲਿਸ ਤੇ ਅਸੀਂ ਜਿੰਨੀ ਵਾਰੀ ਵੀ ਜਾਂਦੇ ਉਹ ਇਹ ਕਹਿੰਦੇ ਕਿ ਕੋਈ ਨਹੀਂ ਫੜ ਲਾਂਗੇ ਤੇ ਤੁਹਾਡੇ ਨਾਲ ਹੀ ਆਪਾਂ। ਬਸ ਇਹੀ ਵਾਰ ਅੱਜ 2 ਮਹੀਨੇ ਹੋ ਗਏ ਆ, ਕੋਈ ਕਾਰਵਾਈ ਨਹੀਂ ਕਰ ਰਿਹਾ।
ਕੀ ਮੰਗ ਕਰਦੇ ਹੋ?
ਆਪਾਂ ਸਾਨੂੰ ਜੀ ਇਨਸਾਫ ਚਾਹੀਦਾ ਸਾਡੇ ਦੋਹਾਂ ਭਰਾਵਾਂ, ਅਸੀਂ ਦੋ ਭਰਾ ਹੀ ਆ, ਸਾਡੇ ਨਾਲ ਇਹ ਡੈਡੀ ਮੰਮੀ ਹੈ ਤੇ ਬਸ ਦੋਹਾਂ ਹੀ ਆਪਣੀ ਨਿੱਕੀ ਜਿਹੀ ਦੁਕਾਨ ਚਲਾਉਂਦੇ, ਉਹਦੇ ਸਿਰ ਤੇ ਰੋਟੀ ਪਾਣੀ ਖਾਂਦੇ ਆ ਤੇ ਬਸ ਸਾਨੂੰ ਇਹੀ ਚਾਹੀਦਾ, ਇਨਸਾਫ ਚਾਹੀਦਾ।
ਦੇਖੋ ਜੀ, ਜਦੋਂ ਇਹ ਵਾਰਦਾਤ ਕੀਤੀ ਬੰਦਿਆਂ ਨੇ ਆਣ ਕੇ ਪਿੰਡ 'ਚ, ਤੇ ਮੁੰਡੇ ਦੁਕਾਨ ਤੇ ਦੋਨੇ ਇਕੱਲੇ ਸੀਗੇ ਤੇ ਸਾਨੂੰ ਤਾਂ ਪਤਾ ਨਹੀਂ ਲੱਗਾ, ਅਸੀਂ ਤਾਂ ਅੰਦਰ ਸੀਗੇ। ਤੇ ਜਦੋਂ ਚੀਕਾਂ ਸੁਣੀਆਂ, ਉਸ ਵੇਲੇ ਮੈਂ ਬਾਹਰ ਆਇਆ। ਬਾਹਰ ਆ ਕੇ ਦੇਖਿਆ ਤੇ ਉਹ ਬੰਦੇ ਭੱਜ ਰਹੇ ਸੀਗੇ ਤੇ ਇਹ ਫਿਰ ਮੁੰਡਿਆਂ ਦਾ ਬਹੁਤ ਲਹੂ ਲੁਹਾਨ ਹੋਇਆ ਸੀ। ਅਸੀਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜਲਦੀ ਨਾਲ ਹਸਪਤਾਲ ਲੈ ਕੇ ਗਏ ਤੇ ਉੱਥੇ ਭੁੰਗੇ ਇੱਕ ਮੁੰਡੇ ਦਾ ਉਸਨੇ ਜਵਾਬ ਦੇ ਦਿੱਤਾ, ਇਹਨੂੰ ਕਹਿੰਦੇ ਹੁਸ਼ਿਆਰਪੁਰ ਲੈ ਜਾਓ। ਤੇ ਪਿੰਡ ਦੀ ਮਦਦ ਨਾਲ ਅਸੀਂ ਬਹੁਤ, ਜਾਣੀ ਕਿ ਪਿੰਡ ਨਾਲ ਮਦਦ ਕੀਤੀ ਤੇ ਹੁਸ਼ਿਆਰਪੁਰ ਲੈ ਗਏ। ਮੁੰਡੇ ਦਾ 25 ਦਿਨ ਇਲਾਜ ਚੱਲਿਆ ਹੁਸ਼ਿਆਰਪੁਰ ਤੋਂ ਮੁੰਡਾ ਮਸੀਂ ਬਚਿਆ ਜੀ। ਉਮੀਦ ਆ ਨਹੀਂ ਸੀ ਮੁੰਡੇ ਦੇ ਬਚਣ ਦੀ ਜੀ। ਇਹ ਪਿੰਡ ਵਾਲੇ ਬਹੁਤ ਮਿਹਰਬਾਨੀ ਜੀ। ਤੇ ਪਰ ਬੰਦਿਆਂ ਦੀ ਕੋਈ ਕਾਰਵਾਈ ਨਹੀਂ ਕਰ ਰਹੀ ਪੁਲਿਸ। ਇਹਨਾਂ ਨੂੰ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਆ, ਬੰਦੇ ਫੜਨੇ ਜਾਏ। ਬੰਦੇ ਪਿੰਡ 'ਚ ਫਿਰਦੇ ਆ, ਫਿਰ ਧਮਕੀਆਂ ਦਿੰਦੇ ਆ, ਕੋਈ ਫਾਇਦਾ ਨਹੀਂ ਸਾਨੂੰ। ਗਰੀਬ ਦੇ ਵਾਸਤੇ ਕੋਈ ਫਾਇਦਾ ਨਹੀਂ ਤੇ ਕੋਈ ਪੁਲਿਸ ਦਾ। ਤੇ ਲੜੀ ਹੋ ਸਕਦੀ ਆ ਪੁਲਿਸ। ਸਾਨੂੰ ਤਾਂ ਇਹ ਉਮੀਦ ਆ ਜੀ, ਪੁਲਿਸ ਫੜੇ, ਇਹਨਾਂ ਤੇ ਕੇਸ ਕਰੇ, ਸਾਨੂੰ ਫਿਰ ਚੈਨ ਚੈਨ ਆਉਣੀ ਹੈ। ਪਿੰਡ ਦੀ, ਸਾਰੇ ਪਿੰਡ ਦੀ ਬਹੁਤ ਮਦਦ ਕੀਤੀ ਸਾਡੇ ਪਿੰਡ ਦੀ। ਮੁੰਡਿਆਂ ਤੋਂ ਦੋ ਮੁੰਡੇ, ਦੋਨੇ ਭਰਾ, ਦੋਨਾਂ ਨੂੰ ਵੱਢ ਕੇ ਗਏ ਆਪਣੇ ਨੂੰ, ਮਾਰ ਗਏ ਆਪਣੇ ਨੂੰ। ਤੇ ਉਹਦੇ ਮਾਪੇ ਵੀ ਆਣਗੇ। ਮੈਂ ਉਹਨਾਂ ਦਾ ਚਾਚਾ ਲਾਗੇ ਰਹਿਣਾ, ਤੇ ਚੀਕਾਂ ਹੁੰਦੀਆਂ ਮੈਂ ਭੱਜਿਆ ਆਇਆ ਸੀ। ਇਹ ਗੱਲਬਾਤ ਹੋਈ।
ਇਸ ਮੌਕੇ ਸਾਬਕਾ ਸੰਸਦੀ ਸਕੱਤਰ ਦੇਸ਼ਰਾਜ ਧੁੱਗਾ, ਸਰਪੰਚ ਬਚਿੱਤਰ ਸਿੰਘ, ਕਰਨ ਧੁੱਗਾ, ਸਤਪਾਲ ਧੁੱਗਾ, ਈਸ਼ਵਰ ਧੁੱਗਾ, ਲੱਕੀ ਧੁੱਗਾ, ਸਤਪਾਲ ਸਿੰਘ, ਹੁਨਰਦੀਪ ਸਿੰਘ, ਦਲਜੀਤ ਸਿੰਘ, ਕੁਲਵੰਤ ਸਿੰਘ, ਡਾਕਟਰ ਸਦਾ ਰਾਮ, ਅਵਤਾਰ ਸਿੰਘ, ਪਵਨ ਕੁਮਾਰ, ਲਖਵਿੰਦਰ ਸਿੰਘ, ਬਲਕਾਰ ਸਿੰਘ, ਲਵਪ੍ਰੀਤ ਸਿੰਘ, ਅਵਤਾਰ ਸਿੰਘ, ਗੁਰਪ੍ਰੀਤ ਸਿੰਘ, ਰਾਜ ਰਾਣੀ, ਤਰਨ, ਬਲਵੀਰ ਕੌਰ, ਮਨਜੀਤ ਕੌਰ, ਸੁਰਜੀਤ ਕੌਰ, ਸੀਤਲ ਕੌਰ, ਗੁਰਬਰਜਿੰਦਰ, ਗਿਆਨ ਕੌਰ, ਰਾਜ ਰਾਣੀ, ਹਰਭਜਨ ਕੌਰ, ਪੂਨਮ ਰਾਣੀ, ਹਰਦੀਪ ਕੌਰ, ਅਮਨਦੀਪ ਕੌਰ, ਕੁਲਵੰਤ ਕੌਰ, ਸਿਮਰ ਕੌਰ, ਨਿਰਮ ਦੇਵੀ, ਬਲਜੀਤ ਕੌਰ, ਕੁਲਵਿੰਦਰ ਕੌਰ, ਸਤਿਆ ਦੇਵੀ, ਊਸ਼ਾ ਰਾਣੀ, ਸੁਨੀਤਾ ਰਾਣੀ, ਪਰਮਜੀਤ ਕੌਰ, ਨਿਰਮਲ ਕੌਰ, ਸੁਰਿੰਦਰ ਕੌਰ, ਬਚਿੱਤਰ ਸਿੰਘ, ਅਜੇ, ਵਿਜੇ ਕੁਮਾਰ, ਜੋਰਾਵਰ ਸਿੰਘ ਆਦਿ ਪਿੰਡ ਵਾਸੀ ਹਾਜ਼ਰ ਸਨ।